ਹਾਈ ਦੋਸਤੋ, ਮੈਂ ਤੁਹਾਡਾ Deep vairoke ਤੋਂ ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਸਾਡੇ ਪਿੰਡ ਅੱਜ ਸੋਹਣਾ ਦਿਨ ਮਨਾਇਆ ਗਿਆ। ਪਰ ਨਾ ਗੱਲ ਇੱਕ ਇਦਾਂ ਦੀ ਆ ਵੀ ਦਿਨ ਤਾਂ ਮਨਾਇਆ ਗਿਆ, ਪਰ ਸਾਡੇ ਨਾ ਸਾਰੇ ਨੇੜੇ ਤੇੜੇ ਦੇ ਜਿੰਨੇ ਮੈਂਬਰ ਆ, ਕਿਸੇ ਨੂੰ ਇਸ ਇਤਿਹਾਸ ਦੇ ਬਾਰੇ ਤੇ ਪਤਾ, ਯਾਨੀ ਕਿ ਮੈਨੂੰ ਵੀ ਨਹੀਂ ਪਤਾ, ਕਿਸੇ ਨੂੰ ਵੀ ਨਹੀਂ ਹਜੇ। ਪਰ ਇਹ ਆ ਵੀ ਗੁਰੂ ਮਹਾਰਾਜ ਦਾ ਪਹਿਲਾਂ ਤੋਂ ਜਿਹੜਾ ਰੀਤੀ ਰਿਵਾਜ ਚੱਲਦਾ ਆ, ਬਸ ਅਸੀਂ ਜਾਂ ਸ਼ਨੀਵਾਰ ਜਾਂ ਐਤਵਾਰ ਤਕਰੀਬਨ ਅਸੀਂ ਦੇਖਦੇ ਹੁੰਦੇ ਆ ਨਾ ਵੀ ਛੁੱਟੀਆਂ ਵਾਲੇ ਦਿਨ ਹੀ ਐਤਵਾਰ ਨੂੰ ਇਹ ਦਿਨ ਮਨਾ ਲਿਆ ਜਾਵੇ ਤੇ ਮਨਾਈ ਜਾਂਦੇ। ਤੇ ਬਹੁਤ ਜਣਿਆਂ ਨੂੰ ਮੈਂ ਪੁੱਛਿਆ, ਪਰ ਕਿਸੇ ਨੂੰ ਇਹਦਾ ਇਤਿਹਾਸ ਬਾਰੇ ਨਹੀਂ ਪਤਾ। ਸਮਾਪਤੀ ਸੀ ਉਹ ਅਖੀਰਲਾ ਜਿਹੜਾ ਆਪਣਾ ਚੌਲਾਂ ਦਾ ਆਪਾਂ ਕਹਿ ਦਈਏ ਕੜਾਹ ਕੱਢਣਾ ਸੀ ਉਹ ਆ। ਤੇ ਬਾਈ ਬੁੱਗੇ ਬਾਈ ਜਮਾਂ ਹੀ ਨਹੀਂ ਪਤਾ ਸੱਚੀ? ਇੱਧਰ ਝਾਕ ਤਾਂ ਸਹੀ। ਇਹ ਵੀ ਹੁਣ ਸ਼ਰਮਾ ਰਿਹਾ, ਕਹਿੰਦਾ ਨਹੀਂ ਯਾਰ, ਬਸ ਸੇਵਾ ਕਰਾਉਣੀ ਪਿੰਡ ਵਾਲਿਆਂ ਦਾ, ਪਹਿਲੇ ਬਜ਼ੁਰਗਾਂ ਦਾ ਰੀਤੀ ਰਿਵਾਜ ਜਿਹੜਾ ਸੀਗਾ ਉਹੀ ਚੱਲੀ ਆਉਂਦਾ। ਹੁਣ ਬਸ ਅਸੀਂ ਜਿੰਨੀ ਸਮਾਪਤੀ ਦੇ ਬਰਤਨ ਆ ਉਹ ਮਾਂਜ ਰਹੇ ਆ। ਚਾਚਾ, ਤੈਨੂੰ ਪਤਾ ਮਾੜਾ ਇਤਿਹਾਸ ਦਾ? ਹੁਣ ਨਹੀਂ ਪਤਾ, ਇਹ ਤਾਂ ਜਵਾਨੀ 'ਚ ਥੋੜਾ ਜਿਹਾ ਪਤਾ ਸੀਗਾ ਬਸ। ਨਹੀਂ ਪਤਾ, ਹੁਣ ਨਹੀਂ ਪਤਾ ਹੈ। ਤੇ ਹਲਵਾਈ ਬਾਈ ਨੂੰ ਕੋਈ ਤਾਂ ਦਿਨ ਦੱਸ ਕੇ ਲਿਆਂਦਾ ਹੋਣਾ। ਹਲਵਾਈ ਬਾਈ, ਤੈਨੂੰ ਪਤਾ? ਹਾਂ, ਨਹੀਂ ਪਤਾ। ਕਮਾਲ ਦੀ ਗੱਲ ਆ ਯਾਰ, ਜਮੇ ਨਹੀਂ ਪਤਾ। ਚਰਨੇ ਬਾਈ, ਤੈਨੂੰ ਪਤਾ ਹੋਣਾ ਇਤਿਹਾਸ ਬਾਰੇ, ਜਿਹੜਾ ਆਪਣਾ ਗੁਰੂ ਮਹਾਰਾਜ ਦਾ ਦਿਨ ਮਨਾ ਰਹੇ, ਜਿਹੜਾ ਆਹ ਦਿਨ ਮਨਾ ਰਹੇ, ਇਹਦਾ ਇਤਿਹਾਸ ਦਾ ਪਤਾ ਮਾੜਾ ਮੋਟਾ?
ਆਉਣਾ ਬਹੁਤ ਚਿਰ ਦਾ।
ਹਾਂ।
ਉਹਦਾ ਮੁੱਢ ਸ਼ੁਰੂ ਹੋਇਆ।
ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਆਉਂਦੇ ਨੂੰ? 10 ਸਾਲ।
ਤਾਂ ਮੈਨੂੰ ਇਤਿਹਾਸ ਬਾਰੇ ਨਹੀਂ।
ਹਾਂਜੀ ਬਾਈ, ਤੈਨੂੰ ਪਤਾ ਹੋਵੇ ਇਤਿਹਾਸ ਬਾਰੇ, ਜਿਹੜਾ ਆਪਣਾ ਆਹ ਦਿਨ ਮਨਾ ਰਹੇ ਆ। ਕਮਾਲ ਦੀ ਗੱਲ ਆ ਯਾਰ, ਹਨਾ ਬਾਈ। ਇਹ ਮੇਰੀ ਜਿਹੜੀ ਇਹ ਨਾ ਮੇਰੀ ਬਾਈ ਵੀਡੀਓ ਬਹੁਤ ਥਾਈਂ ਚੱਲਦੀ ਆ, ਪਰ ਨਾ ਇਹ ਵੀ ਹਨਾ ਗੁਰੂ ਮਹਾਰਾਜ ਦਾ ਦਿਨ ਮਨਾਇਆ ਜਾਂਦਾ ਇਹ ਐਤਵਾਰ ਨੂੰ, ਪਰ
ਪਰੰਪਰਾ ਪੁਰਾਣੇ ਬਜ਼ੁਰਗ ਕਰੀ।
ਹਾਂ, ਪੁਰਾਣੇ ਬਜ਼ੁਰਗ ਕਹਿ ਸਕਦੇ ਵੀ ਮਨਾਈ ਜਾਂਦੇ ਆ।
ਆਪਾਂ ਕਰੀ ਉਹਨਾਂ ਦੀ ਰੀਤ ਮੁਤਾਬਕ।
ਹਾਂ, ਪਿੰਡ ਦੇ ਭਲੇ ਵਾਸਤੇ।
ਭਲੇ ਸੁੱਖ ਸ਼ਾਂਤੀ ਵਾਸਤੇ।
ਇੱਕ ਗੱਲ ਹੋਰ ਆ, ਸਾਡੇ ਗੁਰੂ ਸਾਹਿਬਾਨਾਂ ਦੀਆਂ ਨਾ ਇੱਥੇ ਸੰਤਾਂ ਮਹਾਂਪੁਰਸ਼ਾਂ ਦੀਆਂ ਤਿੰਨ ਜਗ੍ਹਾਵਾਂ, ਭਾਈ ਦਰਬਾਰੀ ਦਾਸ ਜੀ ਆ, ਆਹ ਸੰਤ ਬਾਬਾ ਜੀ ਦਾ ਡੇਰਾ ਹਨਾ, ਤੇ ਬਾਬਾ ਜੀਤਾ ਸਿੰਘ ਜੀ ਦਾ ਉਧਰਲੀ ਸਾਈਡ ਡੇਰਾ ਹੈਗਾ, ਉਹ ਸ਼੍ਰੀ ਹਰਕ੍ਰਿਸ਼ਨ ਜੀ ਦਾ ਹਨਾ, ਹਰਗੋਬਿੰਦ ਦਾ। ਉਧਰ ਤਿੰਨ ਗੁਰਦੁਆਰਾ ਸਾਡੇ ਇੱਥੇ ਹੈਗੇ ਆ। ਤੇ ਹਰਗੋਬਿੰਦ ਜੀ ਦਾ ਥੋੜਾ ਜਿਹਾ ਇਤਿਹਾਸਕ ਕਹਿ ਦਿੰਦੇ ਆ, ਪਰ ਪਤਾ ਨਹੀਂ ਵੀ ਹੈ ਕਿ ਨਹੀਂ ਹੈ। ਸਾਡੇ ਹੋਰ ਵੀ ਯਾਨੀ ਕਿ ਖੁੱਲੀਆਂ ਥਾਵਾਂ, ਪਰ ਇੱਥੇ ਗੁਰੂ ਮਹਾਰਾਜ ਦਾ ਜਿਹੜਾ ਥਾਂ, ਜਿਹੜਾ ਸਕੂਲ ਦਾ ਆਹ ਹੈਗਾ, ਕਿਸੇ ਗੁਰਦੁਆਰੇ ਸਾਹਿਬ ਵਿੱਚ ਇਹ ਥਾਂ ਨਹੀਂ ਅਸੀਂ ਇਹ ਲੈਂਦੇ। ਸਪੈਸ਼ਲ ਗੁਰਦੁਆਰੇ ਦੇ ਆਪਣੇ ਡੇਰੇ ਦੇ ਬਿਲਕੁਲ ਬਗਲ ਦੇ ਵਿੱਚ ਆਪਣਾ ਗਰਾਊਂਡ ਆ ਤੇ ਗਰਾਊਂਡ ਦੇ ਬਿਲਕੁਲ ਵਿੱਚ ਹੀ ਇਹ ਥਾਂ ਬਣਾ ਰਹੇ। ਤੇ ਬਾਬੇ ਨੂੰ ਤਾਂ ਪਤਾ ਹੋਣਾ ਇਤਿਹਾਸ ਬਾਰੇ।
ਨਹੀਂ, ਪੜ੍ਹਿਆ
ਲੈ ਵੇਖ ਲਓ, ਪੜ੍ਹਿਆ ਲਿਖਿਆ ਨੂੰ ਬਾਹਲਾ ਹੈ। ਚੱਲ ਜਿਵੇਂ ਵੀ ਆ ਹਨਾ, ਚੱਲ ਇੰਨੇ ਨਾਲ ਸਾਰਾ ਪਿੰਡ ਇਕੱਠਾ ਹੁੰਦਾ, ਵਧੀਆ ਦਿਨ ਮਨਾਉਂਦੇ ਆ ਮਹਾਰਾਜ ਦਾ। ਪਿੰਡ ਦੀ ਸੁੱਖ ਸ਼ਾਂਤੀ ਲਈ ਕਹਿ ਸਕਦੇ ਆ। ਹਾਂ, ਪਿੰਡ ਦਾ ਪੁੰਨ ਦਾਨ ਨਿਕਲ ਜਾਂਦਾ ਬਾਈ ਕਿ ਨਹੀਂ? ਬਹੁਤ ਸੋਹਣੀ ਗੱਲ ਆ ਪਿੰਡ ਵਾਸਤੇ ਇਹ। ਪਰ ਸਾਨੂੰ ਇਤਿਹਾਸ ਬਾਰੇ ਨਹੀਂ ਪਤਾ, ਪਰ ਇੰਨਾ ਵੀ ਸਾਡੇ ਪਿੰਡ ਦਾ ਇੱਥੇ ਏਕਾ ਹੁੰਦਾ, ਸਾਰੇ ਆਉਂਦੇ ਆ, ਸੋਹਣਾ ਦਿਨ ਮਨਾਉਂਦੇ ਆ। ਇੱਕ ਇੱਕ ਪਰਿਵਾਰ ਦਾ ਮੈਂਬਰ ਇੱਥੇ ਹਾਜ਼ਰ ਨਾਜ਼ਰ ਜ਼ਰੂਰ ਰਹਿੰਦਾ। ਓਕੇ ਜੀ, ਧੰਨਵਾਦ।